ਚੰਗਾ ਤਾਈ।
ਵੇਖਾਂ, ਆ ਕੋਈ ਪੜ੍ਹਨ ਵਾਲੇ ਲੱਛਣ ਵਾ? ਵੇਖ ਕਿੱਦਾਂ ਤਿਆਰ ਬਿਆਰ ਹੋ ਕੇ ਨਿਕਲੀ। ਇਹਨੂੰ ਰੋਕ ਟੋਕ ਵਾਲਾ ਕੋਈ ਹੈ ਹੀ ਨਹੀਂਗਾ। ਵੇਖ ਲਾ, ਹੈਂ, ਕਿੱਦਾਂ ਦੀ ਲੱਗਣ ਡਈ ਇਹ ਵੇਖ।
ਚੰਗਾ ਦੀਦੀ, ਮੈਂ ਵੀ ਚੱਲੀ ਆ ਕਾਲਜ ਤੇ।
ਚੱਲ ਕੋਈ ਨਹੀਂ, ਕਾਲਜ ਚੱਲੀ ਆ ਨਾ, ਤੇ ਏਦਾਂ ਕਰੀਂ ਵੀ ਮੰਮੀ ਵੀ ਤੇਰੀ ਗਈ ਆ, ਉਹਦਾ ਇੱਕ ਅੱਧਾ ਟੈਸਟ ਰਹਿੰਦਾ ਸੀ ਕਰਾਉਣ ਵਾਲਾ। ਤੁਹਾਨੂੰ ਕੱਲੀ ਨੂੰ ਪਤਾ ਪਜ਼ਲ ਹੋ ਜਾਂਦੀ ਆ, ਇੱਕ ਗਰਮੀ ਬੜੀ ਆ।
ਹਾਂਜੀ।
ਤੇ ਜੇ ਤੇਰਾ ਛੇਤੀ ਛੁੱਟੀ ਹੋ ਜੂ ਤੇ ਤੂੰ ਆਉਂਦੀ ਲਈ ਆਈਂ, ਚੰਗਾ?
ਮੈਂ ਵੀ ਇਹੀ ਸੋਚਣ ਡਈ, ਆਉਂਦੀ ਆਉਂਦੀ ਮੰਮੀ ਨੂੰ ਲੈ ਹਾਂਜੀ।
ਆਹੋ, ਲਈ ਆਈਂ, ਕੋਈ ਨਹੀਂ। ਹਾਂ। ਚੱਲ ਧਿਆਨ ਨਾਲ ਜਾਈਂ, ਚੰਗਾ?
ਠੀਕ।
ਹਾਂ, ਚੰਗਾ।
ਕੀ ਅਕਲ ਆ? ਤੂੰ ਦੱਸ ਨਾ, ਕਾਹਦੀ ਅਕਲ ਆ ਇਹ?
ਇਹ ਨਿਆਣਿਆਂ ਨੂੰ ਅੱਜ ਕੱਲ੍ਹ ਕਹਿਣ ਦਾ ਜ਼ਮਾਨਾ ਨਹੀਂ ਆ।
ਨਹੀਂ ਜ਼ਮਾਨਾ।
ਗੱਲ ਤੇ ਹੈ।
ਮਾਪਿਆਂ ਨੂੰ ਚਾਹੀਦੀ ਅਕਲ।
ਜਦੋਂ ਜਾਂਦੀ ਹੈ ਘਰੋਂ, ਆਵੇ ਗੋਡੇ ਵੀ ਦਿਸਣ ਡਏ ਨੇ।
ਗੋਡੇ ਕੋਈ ਅਕਲ ਨਹੀਂ ਗੀ ਇਹਨਾਂ ਨੂੰ, ਕੋਈ ਪੜ੍ਹਾਈ ਨਹੀਂ।
ਕਰਨਾ ਕੀ ਆ ਹੁਣ?
ਇਹ ਕਾਲਜ ਜਾਂਦੀਆਂ, ਇਹ ਕੋਈ ਫਾਇਦਾ ਨਹੀਂ ਇਹਨਾਂ ਦਾ ਕਰਨ ਦਾ।
ਚਲੋ ਹੁਣ ਸਾਨੂੰ ਕੀ ਲੋੜ ਆ ਭੈਣ ਜੀ ਕਹਿਣ ਦੀ?
ਨਾ ਸਾਨੂੰ।
ਜਿਨ੍ਹਾਂ ਦੇ ਕੋਲੋਂ ਆਈ ਉਹ ਨਹੀਂ ਕਹਿੰਦੇ ਤੇ ਸਾਨੂੰ ਕੀ ਲੋੜ ਆ ਕਹਿਣ ਦੀ?
ਹਾਂ, ਨਹੀਂ, ਅਸੀਂ ਕਾਹਨੂੰ ਕਰਨਾ?
ਐਵੇਂ ਕੋਲੇ ਬੁਰੇ ਬਣਦੇ ਚੱਲ ਆਹੀ ਇਹਦੀ ਮਾਂ ਦਾ ਪਤਾ ਲੈ ਲਈਏ।
ਸਾਨੂੰ ਕੀ ਲੋੜ ਆ? ਇਹਦੀ ਮਾਂ ਦਾ ਪਤਾ ਲੈ ਲਈਏ ਹੁਣ, ਕੀ ਕਰਦੀ ਆ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਅਸੀਂ ਤਾਂ ਪਤਾ ਲੈਣ ਆਈਆਂ ਵਾਂ, ਬਿਮਾਰ ਵਾਂ। ਪੁੱਛ ਲਈਏ ਮੈਂ ਹਾਲ ਚਾਲ ਇਹਦਾ।
ਅੱਜ ਭੈਣਾਂ ਨੂੰ ਕਿੱਧਰੋਂ ਰਾਹ ਆ ਗਿਆ?
ਮੈਂ ਕਿਹਾ ਆਂਦੇ ਬਿਮਾਰ ਆ ਤੇ ਚੱਲ ਪਤਾ ਹੀ ਲੈ ਆਉਂਦੇ।
ਬਿਮਾਰ ਵਾ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਡਾ ਤਾਂ ਪਤਾ ਲੈਣ ਆਏ ਆ।
ਚਲੋ ਜੀ, ਪਤਾ ਵੀ ਲੈਣਾ ਹੀ ਚਾਹੀਦਾ।
ਹੋਰ ਗਲੀ ਗੁਆਂਢ ਦਾ ਬੰਦਾ ਪਤਾ ਹੀ ਲੈਂਦਾ ਹੀ ਚੰਗਾ ਲੱਗਦਾ।
ਚੰਗਾ ਲੱਗਦਾ ਫੇਰ ਹੀ ਆ ਜੇ।
ਹੁਣ ਪਤਾ ਲੱਗਾ ਸੀ ਤੇ ਅਸੀਂ ਵੇਖ ਕੇ ਤੇ ਆ ਗਈਆਂ ਵਾਂ।
ਦਵਿੰਦਰ, ਪੁੱਤ ਚਾਹ ਧਰ ਦੋ ਕੱਪ।
ਹਾਂਜੀ ਮਾਸੀ ਜੀ, ਬਣਾਉਣੀ।
ਇਹ ਗੋਬਿੰਦਪਾਲ ਦੀ ਭਣੇਵੀਂ ਆ?
ਹਾਂਜੀ।
ਅੱਛਾ। ਕਦੋਂ ਦੀ ਆਈ ਹੈ?
ਇਹ ਕੱਲ੍ਹ ਹੀ ਲੈ ਕੇ ਆਏ ਸੀ।
ਅੱਛਾ।
ਉਹ ਵੀ ਨੀ ਠੀਕ ਰਹਿੰਦੀ, ਮੈਂ ਵੀ ਨੀ ਰਹਿੰਦੀ ਤੇ ਮੈਂ ਕਿਹਾ ਕੰਮ ਦਾ ਚੱਲਦਾ ਨੀ, ਕੁੜੀ ਕਾਲਜ ਜਾਂਦੀ।
ਇਹਨੂੰ ਕਰ ਲਿਆ?
ਇਹਨੂੰ ਫੇਰ ਹੁਣ ਕੰਮ ਧੰਦੇ ਲਈ ਲਿਆਂਦਾ ਵਿਚਾਰੀ ਨੂੰ।
ਅੱਛਾ, ਅੱਛਾ, ਇਹਨੂੰ ਕੰਮ
ਇਹਦਾ ਹੀ ਛੱਡ ਛੁਡਾਵਾ ਇਹਦਾ ਹੀ ਸੁਣਿਆ ਹੋਇਆ।
ਇਹਦਾ ਸੁਣਿਆ?
ਹਾਂਜੀ।
ਅੱਛਾ।
ਚਲੋ।
ਅੱਛਾ। ਆ ਕੁੜੀ ਕਿੱਦਾਂ ਦੀ ਗਜਾਈ ਆ ਤੂੰ?
ਕਿਉਂ, ਕੀ ਹੋਇਆ?
ਪਾਟੇ ਲੀੜੇ ਪਾਏ ਨੇ, ਉਹ ਕਾਲਜ ਜਾਂਦੀ ਆ?
ਇਹ ਹੁਣ ਫੈਸ਼ਨ ਹੀ ਏਦਾਂ ਦਾ।
ਫੈਸ਼ਨ।
ਮਾਡਰਨ ਜ਼ਮਾਨਾ ਆ ਗਿਆ।
ਇਹ ਅੱਗ ਲੱਗੀ ਫੈਸ਼ਨ ਨੂੰ।
ਏਦਾਂ ਕੁੜੀਆਂ ਚਿੜੀਆਂ ਮੰਨਦੀਆਂ ਨਾ, ਕੁੜੀਆਂ ਨਾ ਮੁੰਡੇ ਮੰਨਦੇ ਆ, ਕੀ ਕਰੀਏ?
ਮੰਨਦੇ ਨਹੀਂ, ਮਨਾਉਣਾ ਚਾਹੀਦਾ, ਮਾਪਿਆਂ ਨੂੰ ਚਾਹੀਦਾ ਮਨਾਉਣਾ।
ਉਹ ਇੱਕ ਦੂਜੀ ਵੱਲ ਵੇਖ ਵੇਖ ਕਹਿੰਦੀਆਂ, ਉਹਨੇ ਏਦਾਂ ਦੇ ਪਾਏ, ਉਹਨੇ ਏਦਾਂ ਦੇ, ਮੈਂ ਵੀ ਏਦਾਂ ਦੇ ਪਾਉਣੇ, ਤੇ ਉੱਥੇ ਬੰਦਾ ਕੀ ਕਰੂ? ਹੁਣ ਮਾਂ ਹੀ ਡੱਕੇ ਤੇ ਡੱਕੇ ਨਾ।
ਤੇ ਮਾਂ ਹੀ ਡੱਕੇ ਤੇ ਮਾਂ ਨੂੰ ਅਕਲ ਚਾਹੀਦੀ ਆ।
ਹੁਣ ਮੈਂ ਡੱਕਦੀ ਚੰਗੀ ਨੀ ਲੱਗਦੀ, ਕਿਹੜੇ ਮੂੰਹ ਮਾਂ ਕਹੂਗੀ ਵੀ ਮੇਰੀ ਧੀ ਨੂੰ ਏਦਾਂ ਨਹੀਂ ਆ।
ਤੁਸੀਂ ਭੈਣ ਜੀ ਵੱਡੇ ਜੇ।
ਤੁਸੀਂ ਵੱਡੇ ਤਾਂ
ਤੁਹਾਡਾ ਫਰਜ਼ ਬਣਦਾ ਵਾ ਘਰ ਦੇ ਵਿੱਚ ਕੰਟਰੋਲ ਕਰਨਾ।
ਭੈਣ ਜੀ, ਅੱਜ ਕੱਲ੍ਹ ਵੱਡਿਆਂ ਨੂੰ ਕੌਣ ਜਾਣਦਾ? ਜਾਣਦਾ ਕੋਈ?
ਜਾਣਦਾ ਤੇ ਨਹੀਂ।
ਹੈਂ?
ਪਰ
ਜੇ ਕੋਈ ਜਾਣੇ ਤੇ ਫੇਰ ਤੇ ਮੈਂ ਪੂਰਾ ਰੋਹਬ ਪਾਵਾਂ।
ਕਹਿਣਾ ਤੁਹਾਨੂੰ।
ਤੈਨੂੰ ਪਤਾ ਨਹੀਂ ਉਹਦਾ ਵੀ ਗੋਬਿੰਦਪਾਲ ਦਾ ਕਿੱਦਾਂ ਦੀ ਆ।
ਗੋਬਿੰਦਪਾਲ ਕਿੱਥੇ ਗਈ ਆ?
ਦਵਾਈ ਲੈਣ।
ਉਹ ਜਦੋਂ ਸੁਣੀਏ ਬਿਮਾਰ ਹੀ ਹੁੰਦੀ ਆ।
ਬਿਮਾਰ ਹੀ ਹੋਈ, ਕੀ ਪਤਾ ਉਹ ਤਾਂ ਉੱਠਦੀ ਨੀ ਗੀ।
ਆਹ।
ਤੇ ਮੈਂ ਤੇ ਆਪ ਮਾੜੀ ਮਾੜੀ ਬਿਮਾਰ, ਮੈਂ ਕਿਹਾ ਭੈਣਾ ਮੈਂ ਤੇ ਆਪਣੇ ਜੋਗੇ ਵੀ ਨੀ ਪਕਾ ਸਕਦੀ, ਤੂੰ ਉਹਨੂੰ ਸੱਦ ਲਾ ਕੁੜੀ ਨੂੰ। ਜੇ ਉਹ ਕਾਲਜ ਤੋਂ ਨਹੀਂ ਛੁੱਟੀ ਕਰ ਸਕਦੀ ਤੇ ਫੇਰ ਤੂੰ ਉਹਨੂੰ ਸੱਦ ਲਾ, 4 ਦਿਨ ਤੇਰੇ ਕਰਾ ਜੇ।
ਫਿਰ ਕਸੂਰ ਭੈਣ ਜੀ ਤੇਰਾ ਵਾ। ਕਸੂਰ ਤੇਰਾ ਤੇ ਕਿਉਂ ਵਾ ਵੀ ਜਦੋਂ ਤੂੰ ਲੈ ਲਿਆ ਕੇ ਘਰ ਰੱਖਣੇ ਆ ਬਗਾਨੇ ਧੀਆਂ ਪੁੱਤਰ ਤੇ ਅਗਲਿਆਂ ਦਾ ਸਰੀ ਜਾਂਦਾ, ਉਹਨਾਂ ਨੂੰ ਕੀ ਲੋੜ ਵਾ?
ਹੁਣ ਕੀ ਕਰਨਾ ਫਿਰ, ਉਹ ਕੁੜੀ ਆਂਦੀ ਮੇਰੀ ਕਾਲਜ ਤੋਂ ਛੁੱਟੀ ਭੱਜਦੀ, ਮੇਰੀ ਪੜ੍ਹਾਈ ਖਰਾਬ ਹੁੰਦੀ, ਤੇ ਕੀ ਕਰੀਏ?
ਕਰਨ।
ਮੈਂ ਤੇ ਭੈਣ ਜੀ ਫਾਲਤੂ ਗੱਲ ਨਹੀਂ ਕਰਦੀ, ਫਿਰ ਉਹਨਾਂ ਮਾਵਾਂ ਧੀਆਂ ਨੇ ਮੇਰੇ ਗਲ ਪੈਣਾ ਵੀ ਕਹਿੰਦੀ ਮੇਰੀ ਧੀ ਪੜ੍ਹਦੀ ਆ ਤੇ ਟੋਕਦੀ ਆ।
ਜਦੋਂ ਤੇਰੇ ਕੋਲੋਂ ਜਾਂਦੀ ਆ ਤੇ ਉਦੋਂ ਤੂੰ ਉਹਨੂੰ ਕਹਿ ਦਿਆ ਕਰ ਹਾਂ ਵੀ ਚੱਲ ਇਹੋ ਜਿਹੇ ਕੱਪੜੇ ਪਾਈ ਦੇ, ਧੀਆਂ ਪੁੱਤਾਂ ਤੈਨੂੰ ਪਤਾ ਹੀ ਆ।
ਦੱਸ ਭੈਣ ਜੀ, ਤੁਸੀਂ ਵੇਖੋ ਮਾਹੌਲ ਨੂੰ ਜਾਣਦੇ ਜੇ, ਕੋਈ ਧੀ ਪੁੱਤ ਦੂਜਾ ਚਾਚੇ ਤਾਏ ਦੀ ਸੁਣਦਾ ਵਾ?
ਪਰ ਕੰਟਰੋਲ ਤੁਹਾਡਾ ਵਾ, ਕੰਟਰੋਲ ਤੁਸੀਂ ਕਰਨਾ ਵਾ, ਵੱਡੇ ਤੁਸੀਂ ਏ।
ਨਹੀਂ ਭੈਣ ਜੀ, ਮਾਂ ਪਿਓ ਕਰੇ ਤੇ ਕਰੇ, ਕਿਸੇ ਦੇ ਧੀ ਪੁੱਤ ਨੂੰ ਕੋਈ ਕੁਛ ਨਹੀਂ ਕਹਿ ਸਕਦਾ।
ਜਦੋਂ ਜਦੋਂ ਤੁਹਾਡਾ ਸਾਂਝਾ ਪਰਿਵਾਰ ਵਾ, ਕਹਿਣਾ ਤੁਹਾਨੂੰ ਆ ਲੋਕਾਂ ਨੇ।
ਉਹ ਜ਼ਮਾਨੇ ਸਾਂਝੇ ਚ ਪਰਿਵਾਰ ਵਾਲੇ ਭੈਣ ਜੀ ਗਏ ਆ, ਕੋਈ ਨੀ ਇੱਕ ਦੂਜੇ ਦੀ ਸੁਣਦਾ। ਮੇਰਾ ਧੀ ਪੁੱਤ ਹੋਵੇ ਮੈਂ ਡਾਟਾਂ, ਉਹ ਮੇਰੀ ਮੰਨੇ ਸੁਣੇ, ਉਹ ਗਾੜੀਆਂ ਮੈਂ ਇੱਕ ਕਰੂੰ ਚਾਰ ਕੁੜੀ ਕਰੂੰ ਤੇ ਕੀ ਫਾਇਦਾ, ਬੇਇੱਜ਼ਤੀ ਕਰਾਉਂਗੀ ਮੈਂ ਆਪਣੀ।
ਚਲੋ ਛੱਡੋ ਖੈੜਾ ਇਹੋ ਜਿਹੀਆਂ ਗੱਲਾਂ ਨੂੰ।
ਹਾਂ
ਚਲੋ ਜੇ ਅਸੀਂ ਆਏ ਹਾਂ ਤੁਹਾਡਾ ਰਾਜੀ ਬਾਜੀ ਦਾ ਪਤਾ ਲੈਣ, ਅਸੀਂ ਲੈ ਕੇ ਚੱਲੀਏ।
ਹਾਂ, ਜਿਹੜੀ ਗੱਲ ਕਰਨੀ ਤੁਸੀਂ ਮੇਰੀ ਕਰੋ।
ਤੇ ਉਹ ਗੋਬਿੰਦਪਾਲ ਕਿੱਥੇ ਗਈ ਆ? ਉਹਦੇ ਨਾਲ ਵੀ ਗੱਲ ਕਰੀਏ।
ਉਹ ਵੀ ਦਵਾਈ ਲੈਣੀ, ਉਹ ਵੀ ਨਹੀਂ ਠੀਕ ਆ, ਜਦੋਂ ਟੈਸਟ ਹੋਣੇ ਸੀ।
ਅੱਛਾ, ਰੋਜ਼ ਦਿਹਾੜੀ ਦਵਾਈਆਂ 'ਚ ਹੀ ਤੁਰੀ ਰਹਿੰਦੀ ਆ।
ਕੀ ਕਰਨਾ ਫਿਰ ਹੁਣ, ਮਹਾਰਾਜ ਨੇ ਸਾਡੇ ਪੱਲੇ ਦਵਾਈਆਂ ਪਾਈਆਂ, ਦਵਾਈਆਂ ਖਾਣੀਆਂ ਪੈਣੀਆਂ।
ਇਹਨਾਂ ਕਿੱਥੋਂ ਆ ਗਿਆ? ਤੁਸੀਂ ਹਟਾ ਨਹੀਂ ਸਕਦੇ ਆਪਣੇ ਨੂੰ ਗੋਬਿੰਦਪਾਲ ਨੂੰ? ਆ ਲੈਣ ਦੇ, ਉਹਨੂੰ ਬਣਾ ਕੇ ਖਿੱਚਣਾ ਪੈਣਾ ਵਾ।
ਤੁਹਾਡੇ ਖਿੱਚਾਂ ਹੋਰ ਗੱਲ ਵਾ, ਮੇਰੇ ਖਿੱਚਾਂ ਹੋਰ ਗੱਲ ਵਾ।
ਨਹੀਂ, ਉਹੋ ਗੱਲ ਵਾ ਜੇ ਅਸੀਂ ਖਿੱਚਣਾ ਆਉਣੀ ਤੁਹਾਡੇ ਮੁੰਡੇ ਤੇ ਹੀ ਆ, ਤੇ ਤੁਸੀਂ ਖਿੱਚੋ ਤਾਂ ਉਹ ਹਟ ਨਹੀਂ ਸਕਦੀ।
ਕੱਲ ਨੂੰ ਮੇਰੇ ਮੁੰਡੇ ਤੇ ਗੱਲ ਆਉਣੀ ਆ। ਸਾਡਾ ਹੱਕ ਹੀ ਨੀ ਗਾ ਖਿੱਚਣ ਦਾ, ਤਾਇਆ ਚਾਚਿਆਂ ਦੀ ਕੋਈ ਨੀ ਮੰਨਦਾ।
ਮਨ
ਕੱਲ ਨੂੰ ਮੇਰੇ ਪੁੱਤ ਨੂੰ ਬਾਹਰੋਂ ਲੋਕਾਂ ਕਹਿਣਾ।
ਕਹਿਣਾ ਵਾ, ਪਰ ਤੁਸੀਂ ਹਟਾ ਸਕਦੇ ਆ।
ਮਾਂ ਹੀ ਢਾਵੇ ਤੇ ਢਾਵੇ, ਏਦਾਂ ਦੀ ਕੋਈ ਵੀ ਨੀ। ਅੱਜ ਕੱਲ ਚਾਚਾ ਤਾਇਆਂ ਦੀਆਂ ਨੀ ਕੁੜੀਆਂ ਮੰਨਦੀਆਂ।
ਮੰਨ ਜਾਂਦੀਆਂ ਵਾ, ਜੇ ਮਨਾਉਣਾ ਤੇ ਆਈਏ ਫਿਰ ਮੰਨ ਜਾਂਦੀਆਂ।
ਨਹੀਂ ਮਾਤਾ, ਤੂੰ ਹੂੜ ਮੱਤ ਕਰਦੀ, ਕਿੱਥੇ ਮੰਨਦੀਆਂ ਵਾ?
ਮੰਨਦੀਆਂ ਵਾ,
ਇੱਥੇ ਤਾਂ ਆਪਣੇ ਢਿੱਡ ਦੇ ਜੰਮੇ ਨੀ ਮੰਨਦੇ ਤੇ ਕੋਈ ਮੰਨਦਾ ਵਾ?
ਮੰਨਦੇ ਆ, ਮੰਨ ਜਾਂਦੇ ਆ, ਸਾਰੇ ਮੰਨਦੇ ਆ। ਉਹ ਤੁਹਾਡੇ 'ਚ ਗਲਤੀ ਆ।
ਬਜ਼ੁਰਗਾਂ ਦਾ ਵੀ ਕੋਈ ਹਾਲ ਨਹੀਂ ਆ ਵੀ ਤੁਸੀਂ ਪਤਾ ਲੈਣ ਆਈਆਂ ਮਾਸੀ ਦਾ ਤੇ ਪਤਾ ਲਓ ਤੇ ਜਾਓ, ਬਸ ਹੱਥ ਧੋ ਕੇ ਸੋਨਿਆਂ ਦੇ ਪਿੱਛੇ ਪੈ ਗਈਆਂ ਵਾ, ਕੁੜੀ ਨੂੰ ਨਜ਼ਰ ਹੀ ਲਾ ਦੇਣੀ ਆ, ਸਾਹਮਣੇ ਹੀ ਟੱਕਰ ਪਈਆਂ ਵਾ। ਕੋਈ ਹਾਲ ਨਹੀਂ ਇਹਨਾਂ ਦਾ ਵੀ।
ਲਿਆਓ।
ਲਿਓ।
ਯਾਨੀ ਕੁੜੀ ਤੇ ਆ ਬਹੁਤ ਸੋਹਣੀ, ਤੇ ਉਹਨਾਂ ਨੂੰ ਪਤਾ ਨਹੀਂ ਕੀ ਹੋਇਆ ਜਿਹੜਾ ਇਹਨਾਂ ਨੂੰ ਛੱਡ ਹੀ ਦਿੱਤਾ ਵਿਚਾਰੀ ਨੂੰ।
ਕੀ ਪਤਾ ਕੋਈ ਕਰਮਾਂ ਦੇ ਲੇਖ ਏਦਾਂ ਦੇ ਹੁੰਦੇ ਆ।
ਹਾਂ।
ਕੁੜੀ ਤਾਂ ਕੰਮ ਧੰਦੇ ਨੂੰ ਇੰਨੀ ਆ ਨਾ ਵੀ ਸਾਨੂੰ ਤਾਂ ਕਿਤੇ ਪੈਰ ਹੀ ਨੀ ਪਾਉਣ ਦੇ। ਬਿਮਾਰ ਉਹ ਉਹਨੇ
ਨਹੀਂ, ਕੁੜੀ
ਨਹੀਂ, ਮੈਂ
ਲਿਆਂਦੀ ਆ ਤੇ ਉਹ ਮੈਨੂੰ ਵੀ ਨੀ ਪੈਰ ਪਾਉਣ ਦਿੰਦੀ ਥੱਲੇ।
ਤਾਂ ਬਹੁਤ ਸੋਹਣੀ ਆ।
ਸੋਹਣੀ ਕਿੰਨੀ ਆ, ਸ਼ਕਲ ਕਿੰਨੀ ਆ,
ਆਹੋ।
ਸ਼ਕਲ ਕਿੰਨੀ ਆ, ਵਧੀਆ ਕੰਮ ਕਰਦੀ, ਸੋਹਣਾ ਕੰਮ ਕਰਦੀ ਆ।
ਕੰਮ ਸੋਹਣਾ ਕਰਦੀ ਆ। ਅਗਲਾ ਝੱਟ ਚਾਹ ਬਣਾ ਕੇ ਲੈ ਆਈ ਆ।
ਮਿੰਟਾਂ 'ਚ ਲੈ ਆਈ ਚਾਹ ਬਣਾ ਕੇ।
ਹਾਂਜੀ।
ਤੇ ਇਹੋ ਜਿਹਾ ਧੀਏ ਪੁੱਤਰ ਨੂੰ ਤੇ ਕਦੋਂ ਘਰੋਂ ਛੱਡਣਾ ਨਹੀਂ ਚਾਹੀਦਾ।
ਨਹੀਂ ਛੱਡਣਾ ਚਾਹੀਦਾ। ਉਹ ਅਕਲ ਨਹੀਂ ਨਾ, ਅਕਲ ਹੀ ਨਹੀਂ ਕੋਈ।
ਇਹੋ ਜਿਹਾ ਲੱਭਣ ਡਿਆ ਕਿਤੇ।
ਹੈ ਹੀ ਏਦਾਂ ਦੇ ਹੂੜ ਮੱਤ ਵਾਲੇ, ਕੀ ਕਰਨਾ ਫਿਰ।
ਹੋਰ ਮਤਲਬ ਤੁਸੀਂ ਪਹਿਲਾਂ ਵੇਖ।
ਚਲੋ ਧੀ ਦੇ ਕਰਮ ਆਪਣੇ ਨਾਲ।
ਦਵਿੰਦਰਾ ਪੁੱਤ, ਚੁੱਕ ਕੱਪ।
ਚੰਗਾ, ਹੁਣ ਅਸੀਂ ਫਿਰ ਚੱਲਦੇ ਅਸੀਂ ਚੱਲਦੇ ਆਂ।
ਚੰਗਾ, ਫਿਰ ਚੱਲਦੇ ਆਂ ਹੁਣ ਅਸੀਂ।
ਬਹਿ ਜਾਓ, ਮੈਂ ਤਾਂ ਨਹੀਂ ਘੜੀ।
ਨਹੀਂ, ਚਲੋ ਚੱਲੀਏ ਫਿਰ।
ਚਲੋ ਠੀਕ ਆ।
ਆਹੋ, ਠੀਕ ਹੈ, ਚਲੋ ਕਰੋ ਕੰਮ ਤੁਸੀਂ ਵੀ, ਅਸੀਂ ਵੀ।
ਗੁੱਸਾ ਨਾ ਕਰੀਂ ਜਿਹੜੀਆਂ ਅਸੀਂ ਤੈਨੂੰ ਗੱਲਾਂ ਕਹਿ ਕੇ ਗਏ ਆਂ।
ਨਹੀਂ ਭੈਣ, ਬਹੁਤ ਵਧੀਆ ਤੁਸੀਂ ਗੱਲਾਂ ਕਹੀਆਂ, ਗੁੱਸੇ ਵਾਲੀਆਂ ਨਹੀਂ ਕਹੀਆਂ।
ਨਹੀਂ ਅੜੀਏ, ਫੇਰ ਵੀ ਸਾਨੂੰ ਗਲੀ ਗਵਾਂਢ ਆ ਤੇ ਦੁੱਖ ਆਇਆ ਤੇ
ਹਾਂ।
ਸਾਨੂੰ ਦੁੱਖ ਆਇਆ ਤਾਂ
ਧੀ ਆ, ਧੀ ਸਾਰਿਆਂ ਦੀ ਸਾਂਝੀ ਹੁੰਦੀ ਆ।
ਫੇਰ ਤੁਹਾਨੂੰ ਕਿਹਾ ਵਾ।
ਫੇਰ ਕਿਹਾ ਵਾ। ਚੱਲ ਭੈਣ ਜੀ।
ਉਸ ਤਰ੍ਹਾਂ ਨਹੀਂ ਕਿਹਾ। ਚਲੋ, ਆਓ ਚੱਲੀਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਾਹਰੋਂ ਆਏ ਨਾ?
ਹਾਂਜੀ, ਹਾਂਜੀ, ਆਹ ਪਾਣੀ ਲੈ ਆਇਆ ਸੀ।
ਅੱਛਾ, ਪਾਣੀ ਲਾਇਆ?
ਹਾਂਜੀ, ਹਾਂਜੀ, ਬਹਿ ਜਾਓ, ਚਾਹ ਪਾਣੀ ਪੀਤਾ ਵਾ? ਕਿੱਦਾਂ, ਠੀਕ ਹੈ ਮਾਤਾ?
ਠੀਕ ਵਾ, ਲਾਇਆ ਪਾਣੀ?
ਆ ਲਾ ਲਿਆ। ਗਰਮੀ ਬੜੀ ਹੈ, ਪਾਣੀ ਕੀ ਲਾਉਣਾ।
ਪਾਣੀ ਪੀਣਾ ਵਾ?
ਨਹੀਂ ਬਸ, ਪੀ ਆਇਆ ਬੰਬੀ ਨੇ ਪਾਣੀ, ਆਉਣ ਡਈ ਬੱਤੀ।
ਮੇਰੀ ਗੱਲ ਸੁਣ। ਥੋੜਾ ਜਿਹਾ ਸੋਨੀਆ ਨੂੰ ਸਮਝਾ, ਉਹਦੀ ਮਾਂ ਨੂੰ ਸਮਝਾ।
ਹੁਣ ਕੀ ਹੋਇਆ?
ਜੇ ਮੇਰੇ ਆਖਿਆ ਨਾ ਕਰਨਾ ਗੁੱਸਾ, ਆ ਗਵਾਂਢਣਾਂ ਪਤਾ ਲੈਣ ਨਹੀਂ ਆਈਆਂ?
ਆਹੋ, ਜਿਹੜੀਆਂ ਗਈਆਂ ਉਹ।
ਹਾਂ, ਤੇ ਉਹ ਉਦੋਂ ਗਾੜੀ ਕਾਲਜ ਜਾਣ ਡਈ ਸੀ। ਹਾਂ। ਉਹਨਾਂ ਨੇ ਟੱਕਰ ਗਈ, ਗੋਡੇ ਗੋਡੇ ਉਹਨਾਂ ਗੱਲਾਂ ਬਾਤਾਂ ਕੀਤੀਆਂ। ਹਾਂ, ਤੁਸੀਂ ਕੁੜੀ ਡੱਕ ਨਹੀਂ ਸਕਦੇ? ਵੇਖ ਉਹਨੇ ਕਿੱਦਾਂ ਦੇ ਪਾਟੇ ਜਿਹੇ ਲੀੜੇ ਪਾਏ, ਇਹ ਕਾਹਦਾਂ ਦੀ ਫੈਸ਼ਨ ਵਾ ਧੀਆਂ ਪੁੱਤਾਂ ਦਾ?
ਉਹ ਮਾਤਾ, ਕਲਯੁੱਗ ਆ, ਹੁਣ ਫੈਸ਼ਨ ਇਹੀ ਆ, ਸਾਰੇ ਬੱਚੇ ਪਾ ਕੇ ਆਉਂਦੇ, ਸਾਰੇ ਕੁੜੀਆਂ ਪਾ ਕੇ ਆਉਂਦੀਆਂ। ਨਾਲੇ ਉਹ ਕਿਹੜੀ ਕੱਲੀ ਜਾਂਦੀ ਆ, ਸਾਰੀ ਸਕੂਲ ਦੀ ਬੱਸ ਕੁੜੀਆਂ ਨਾਲ ਭਰੀ ਹੁੰਦੀ ਆ, ਉੱਥੇ ਬਹਿ ਜਾਂਦੀ ਆ, ਉਹ ਉਤਾਰ ਦਿੰਦੇ ਆ।
ਜੋਬਨ, ਹੂੜ ਮੱਤ ਤੂੰ ਵੀ ਨਾ ਕਰ, ਮੁੜ ਕੇ ਕਿਸੇ ਦੇ ਸਿਰ ਆਵਾਂਗੇ ਆਪਾਂ, ਕੋਈ ਆਖੂ ਬਾਹਰੋਂ ਤੈਨੂੰ ਤੇ ਤੂੰ ਉਹਨੂੰ ਆਖ ਪੁੱਤ ਇਦਾਂ ਦੇ ਨਹੀਂ ਲੀੜੇ ਪਾਈਦੇ, ਚੰਗੇ ਪਾ ਕੇ
ਮੇਰੀ ਗੱਲ ਸੁਣ, ਕੁੜੀਆਂ ਜਾਂਦੀਆਂ ਉਹ ਬੱਸ 'ਚ ਤੇ ਕੁੜੀਆਂ ਵਾਪਸ ਆਉਂਦੀਆਂ, ਸਾਰਾ ਸਕੂਲ ਹੀ ਕੁੜੀਆਂ ਦਾ ਵਾ।
ਉਹ ਤਾਂ ਮੈਂ ਇਹ ਥੋੜੀ ਆਹਨੀ ਵੀ ਮੁੰਡਿਆਂ ਦੀ ਬੱਸ 'ਚ ਜਾਂਦੀ, ਜਾਂਦੀ ਤੇ ਕੁੜੀਆਂ ਨਾਲ ਹੀ ਆ, ਤੇ ਪਰ ਉਹਨੂੰ ਆਖ ਵੀ ਥੋੜੇ ਜਿਹੇ ਕੱਪੜੇ ਢੰਗ ਦੇ ਪਾਵੇ।
ਤੇ ਤੂੰ ਹੀ ਕਹਿ ਦੀਂ, ਤੈਨੂੰ ਕੀ ਗੱਲ?
ਪੁੱਤ ਵੇਖ, ਅੱਜ ਕੱਲ ਦਾ ਜ਼ਮਾਨਾ ਵੇਖ, ਮੈਂ ਉਹਨੂੰ ਆਖੂੰ ਕਿਹੜੇ ਮੂੰਹ ਕੁੜੀ ਕਹੂਗੀ, ਉਹ ਆਪਣੀ ਗਾੜੀ ਮਾਂ ਨੂੰ ਦੱਸੂਗੀ, ਉਹ ਕਿਹੜੇ ਮੂੰਹ ਕਹੂਗੀ।
ਉਹ ਸਾਨੂੰ ਭਰੋਸਾ ਆਪਣੀ ਕੁੜੀ ਤੇ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਟੈਨਸ਼ਨ ਨਾ ਲਿਆ ਕਰ।
ਭਰੋਸਾ
ਲੋਕਾਂ ਦੇ ਮੂੰਹ ਨਹੀਂ ਫੜੇ ਜਾਂਦੇ ਹੁੰਦੇ।
ਵੇ ਭਰਾਵਾ, ਮੇਰੀ ਸੁਣ ਲੈ ਗੱਲ, ਭਰੋਸਾ ਤੇ ਹੈਗਾ। ਹੁਣ ਆ ਵੇ ਪਤਾ ਲੈਣ ਆਈਆਂ, 20-20 ਗੱਲਾਂ ਕਰ ਗਈਆਂ, ਇਹ ਹੋਰ ਨਾ ਗਾੜੀ ਕਰਨਗੀਆਂ ਜਾ ਕੇ।
ਇਹਨਾਂ ਦੇ ਨਿਆਣੇ ਨਹੀਂ ਜਾਂਦੇ ਸਕੂਲਾਂ 'ਚ? ਮੈਂ ਵੇਹਨਾ ਹੁੰਦਾ ਇਹਨਾਂ ਦੇ।
ਆਪਣੇ ਵੱਲ ਨਹੀਂ ਕੋਈ ਵੀ ਵਹਿੰਦਾ।
ਹਾਂ, ਲੋਕਾਂ ਨੂੰ ਗੱਲਾਂ ਹਾਂ, ਲੋਕਾਂ ਨੂੰ ਗੱਲਾਂ ਕਰਨੀਆਂ ਹੁੰਦੀਆਂ।
ਪੁੱਤ ਵੱਲ ਹੀ ਰੱਖਦੀਆਂ ਧਿਆਨ।
ਤੂੰ ਵੀ ਜਦੋਂ ਜਾਂਦੀ ਹੋਈ ਆ, ਮਾਰਿਆ ਕਰ ਚਾਰ ਚੁਗਲੀਆਂ, ਇਹ ਵਿਹਲੀਆਂ ਵਾ ਇਹਨਾਂ ਕੰਮਾਂ ਨੂੰ ਹੀ।
ਵੇ ਦੱਸ, ਉਹ ਚੁਗਲੀਆਂ ਕਰਨ ਆਈਆਂ, ਉਹ ਤੇ ਸਿਆਪਾ ਹੋਣਾ ਮੇਰਾ, ਉਹ ਪਤਾ ਲੈਣ ਆਈਆਂ ਸੀ, ਮੈਂ ਮੰਜੀ ਤੇ ਪਈ ਆ।
ਆ ਪਾਣੀ ਪੀਣਾ? ਮੈਂ ਹਾਂ, ਉਹ ਜਿਹੜੀਆਂ ਜਨਾਨੀਆਂ ਆਈਆਂ ਸੀ, ਆਪਣੇ ਲਾਗੋਂ ਆਈਆਂ ਵਾ?
ਉਹ ਗਵਾਂਢਣਾਂ।
ਆਏ ਹਾਏ, ਆਈਆਂ ਤੇ ਚਲੋ ਤੁਹਾਡੀ ਮੰਮੀ ਦਾ ਪਤਾ ਲੈਣ ਸੀ, ਪਰ ਇੰਨੀਆਂ ਗੱਲਾਂ ਕਰਨ ਡੀਆਂ ਸੋਨੀ ਨੂੰ ਇੰਨੀਆਂ ਵੀ ਚਲੋ ਤੁਸੀਂ ਪਤਾ ਲੈਣ ਆਈਆਂ, ਪਤਾ ਲਓ, ਕਿਸੇ ਦੇ ਧੀ ਪੁੱਤ ਬਾਰੇ ਇਦਾਂ ਕਹਿਣਾ ਕੋਈ ਚੰਗੀ ਗੱਲ ਆ?
ਦੱਸਣ ਡਈ ਮਾਤਾ, ਵਿਹਲੀਆਂ ਵਾ, ਇਹ ਚੁਗਲੀਆਂ ਕਰਨ ਬਹਿ ਜਾਂਦੀਆਂ, ਆਪਣੇ ਧੀ ਪੁੱਤ ਨਹੀਂ ਵੇਂਹਦੀਆਂ ਇਹ।
ਪਰ ਗੱਲ ਗਲਤ ਆ ਨਾ।
ਆਹੋ।
ਹੁਣ ਉਹ ਮਾਸੀ ਜੀ ਇੱਥੇ ਹੁੰਦੇ ਤੇ ਉਹਨਾਂ ਨੂੰ ਕਿੰਨਾ ਬੁਰਾ ਲੱਗਣਾ ਸੀ, ਅਗਲੀ ਨੇ ਉਹਨਾਂ ਨੂੰ ਚਾਰ ਸੁਣਾਉਣੀਆਂ ਸੀ।
ਗੱਲ ਸੁਣ ਦਵਿੰਦਰ, ਇਹ ਫੈਸ਼ਨ ਅੱਜ ਕੱਲ੍ਹ ਚੱਲਦਾ ਵਾ, ਠੀਕ ਆ? ਹੁਣ ਬੱਚਿਆਂ ਨੂੰ ਕਿੱਦਾਂ ਰੋਕ ਸਕਦੇ ਆ? ਸਾਰੇ ਸਕੂਲ ਦੀਆਂ ਕੁੜੀਆਂ ਜਾਂਦੀਆਂ ਉਹਦੇ ਨਾਲ, ਹੈਂ, ਐਡਾ ਕਿਹੜੇ ਕੱਪੜੇ ਪਾ ਕੇ ਜਾਂਦੀ ਆ।
ਉਹੋ ਤੇ ਮੈਂ ਕਹਿਣ ਡਈ ਹਾਂ ਵੀ ਮਾਸੀ ਜੀ ਵੀ ਸੁਣੀ ਗਏ ਆ, ਇੱਕ ਵਾਰ ਇਹਨਾਂ ਨੂੰ ਸੁਣਾਇਆ ਹੋਵੇ, ਦੋ ਚਾਰ ਗੱਲਾਂ ਸੁਣਾਈਆਂ ਹੋਣ ਤੇ ਕਹਿ ਕਿੱਦਾਂ ਕੋਈ ਜਵਾਬ ਕਰਦੇ।
ਵਿਹਲੀਆਂ ਵਾ, ਜਿਨ੍ਹਾਂ ਨੂੰ ਘਰੇ ਕੁਛ ਨਹੀਂ ਗੱਲਬਾਤ ਹੁੰਦੀ, ਘਰੇ ਬਾਹਰ ਜਾ ਕੇ ਲੋਕਾਂ ਘਰੇ ਕਰਦੀਆਂ ਵਾਂ।
ਇੰਨੀ ਕੁੜੀ ਦੀ ਭੁਗਤੋਈ ਡਈ ਆ ਕਰਨ, ਕੁੜੀ ਇੰਨੀ ਸੋਹਣੀ ਸੁਨੱਖੀ ਆ ਤੇ ਐਵੇਂ ਇਦਾਂ ਕਿਸੇ ਦੇ ਧੀ ਪੁੱਤ ਨੂੰ ਨਜ਼ਰ ਲੱਗ ਜੇ ਫਿਰ ਕਿੱਦਾਂ
ਕੋਈ ਨਹੀਂ, ਇਹ ਜਦੋਂ ਜਾਂਦੀ ਹੋਣੀ ਮਾਤਾ ਇਹ ਵੀ ਕਰਕੇ ਆਉਂਦੀ ਹੋਣੀ, ਇਹਨੂੰ ਮੈਂ ਕਹੂੰ ਕਰਕੇ ਆ। ਪਾਣੀ ਪੀ ਲੈਣ ਦੇ ਮੈਨੂੰ।
ਚਾਹ ਬਣਾਦਾਂ?
ਨਹੀਂ ਬਸ।
ਬੀਜੀ, ਆ ਵੇਖ ਲਾ ਹੁਣ, ਦਵਿੰਦਰ ਨੇ ਫੇਰ ਨਾਂਹ ਕਰਤੀ ਉਹ ਰਿਸ਼ਤੇ ਤੋਂ। ਮੈਨੂੰ ਪ੍ਰੀਤੀ ਦੱਸਣ ਡਈ ਵੀ ਕਹਿੰਦੀ ਮੈਨੂੰ ਨਹੀਂ ਮਨਜ਼ੂਰ। ਇੱਕ ਤੇ ਤੁਸੀਂ ਨਾ ਖੁੱਲ੍ਹ ਬੜੀ ਦਿੱਤੀ ਆ, ਫੇਰ ਇਹਨਾਂ ਸਾਰੀ ਉਮਰ ਮੈਨੂੰ ਕਹਿਣਾ ਮੁੜ ਕੇ ਵੀ ਇਹ ਮਾੜਾ ਵਾ, ਇਹ ਲੜਦਾ ਘਰ ਵਿੱਚ। ਦੂਸਰੀ ਗੱਲ ਆ, ਕਿੱਦਣ ਦੀ ਗਈ ਆ ਉਹ, ਕਿਉਂ ਨਹੀਂ ਵਾਪਸ ਬੁਲਾਉਂਦੇ ਤੁਸੀਂ ਉੱਥੋਂ? ਉਹ ਜ਼ਮਾਨਾ ਚੰਗਾ ਨਹੀਂ ਆ, ਲੋਕੀ ਗੱਲਾਂ ਕਰਨ ਲੱਗ ਜਾਂਦੇ ਆ।
ਚੱਲ ਕੋਈ ਗੱਲ ਨਹੀਂ, ਗਈ ਆ ਤੇ ਹੁਣ ਆ ਹੀ ਜਾਣਾ ਵਾ, ਜਾਣਾ ਪ੍ਰੀਤ ਨੇ ਲੈਣ। ਲੈ ਆਊਗੀ ਜਾ ਕੇ।
ਉਹ ਤੇ ਆ ਜਾਣਾ ਵਾ, ਪਰ ਆਹ ਰਿਸ਼ਤਾ ਕਿੱਡਾ ਵਧੀਆ ਮਿਲਿਆ ਸੀ, ਰਿਸ਼ਤੇਦਾਰੀ ਦੇ ਵਿੱਚ ਹੀ ਸੀ। ਹੈਂ? ਤੇ ਜੇ ਹਾਂ ਕਰਦੇ ਨੇ, ਸਾਰੀ ਉਮਰ ਕਿੱਦਾਂ ਕੱਢਣੀ ਇਹਨੇ ਏਦਾਂ?
ਕਿਹਾ ਵਾ ਮਾਸੀ ਤੇਰੀ ਨੂੰ ਵੀ ਇਹਦੇ ਖਾਨੇ 'ਚ ਗੱਲ ਕੋਈ ਪਾਵੀਂ, ਸਮਝਾਵੀਂ ਇਹਨੂੰ ਚੰਗੀ ਤਰ੍ਹਾਂ, ਕਿਉਂ ਨਹੀਂ ਇਹ ਮੰਨਦੀ?
ਉਹ ਜਦੋਂ ਸਾਡੇ ਕਹਿਣ ਤੇ ਨਹੀਂ ਮੰਨਣ ਡਈ, ਹੁਣ ਮਾਸੀ ਦੇ ਕਹਿਣ ਤੇ ਮੰਨੂਗੀ ਉਹ?
ਮਾਸੀ ਦੇ ਕਹਿਣ ਤੇ ਮੰਨ ਜਾਣਾ ਪੁੱਤ।
ਚਲੋ ਕੀ ਪਤਾ ਮੰਨ ਹੀ ਜਾਵੇ। ਮੈਂ ਤੇ ਆਪ ਬੀਜੀ ਉੱਥੇ ਬਥੇਰੀ ਸਿਰ ਖਪਾਈ ਕੀਤੀ ਸੀ ਵੀ ਚੰਗੇ ਰਿਸ਼ਤੇ ਕਰਮਾਂ ਨਾਲ ਮਿਲਦੇ ਆ। ਚਲੋ ਹੁਣ ਤੇ ਰਿਸ਼ਤੇਦਾਰੀ ਦੇ ਵਿੱਚ ਹੀ, ਕੋਈ ਓਹਲਾ ਨਹੀਂ, ਪੜਦਾ ਨਹੀਂ, ਮੰਨ ਜਾਂਦੀ। ਜਾਂ ਤੇ ਬੰਦਾ ਕਹੇ ਵੀ ਆਪਾਂ ਕਰਨਾ ਨਹੀਂ, ਅੱਜ ਨਹੀਂ ਤੇ ਕੱਲ ਕਰਨਾ ਤੇ ਹੈਗਾ ਹੀ ਆ।
ਕੋਈ ਅਮਲੀ ਪੋਸਟੀ ਟੱਕਰ ਪਊ।
ਇਹੋ ਡਰ ਆਉਂਦਾ ਈ।
ਕੋਈ ਸ਼ਰਾਬੀ ਕਬਾਬੀ ਟੱਕਰ ਪਊ।
ਇਹੋ ਡਰ ਆਉਂਦਾ।
ਚਲੋ ਮੁੰਡਾ ਗੁਰਸਿੱਖ ਵਾ, ਨਹੀਂ ਕੋਈ ਖਾਂਦਾ ਪੀਂਦਾ।
ਦੂਜੀ ਗੱਲ, ਮੁੰਡਾ ਕੁਆਰਾ ਵਾ।
ਹਾਂ।
ਹੁਣ ਜਿੱਦਾਂ ਮਰਜ਼ੀ ਭਾਵੇਂ ਰਹੀ ਸਾਲ, ਭਾਵੇਂ 6 ਮਹੀਨੇ, ਉਹ ਦਵਾਜੂ ਦਾ ਠੱਪਾ ਤੇ ਲੱਗ ਗਿਆ ਨਾ। ਤੇ ਮੈਂ ਤੇ ਬਥੇਰੀ ਵਾਹ ਪੇਸ਼ ਲਾਈ ਸੀ, ਬੜੇ ਪਿਆਰ ਨਾਲ ਵੀ
ਉਹ ਚੱਲ ਬਸ ਕਰੋ ਤੁਸੀਂ ਬਹਿਸਬਾਜ਼ੀ। ਪਹਿਲਾਂ ਏਦਾਂ ਕਰੋ, ਜਾ ਕੇ ਤੂੰ ਉਹਨੂੰ ਲੈ ਕੇ ਆ, ਇੰਨੇ ਦਿਨ ਹੋ ਗਏ ਆ।
ਚੱਲ ਕੋਈ ਗੱਲ ਨਹੀਂ, ਮੈਂ ਚੱਲ ਜੂੰਗੀ ਸਵੇਰੇ। ਦੋਵੇਂ ਨਾ ਚੱਲੀਏ?
ਮੈਂ ਨਹੀਂ ਜਾਣਾ, ਤੁਸੀਂ ਜਾ ਕੇ ਆ ਜਾਓ।
ਚਲ ਕੋਈ ਨਹੀਂ, ਮੈਂ ਜਾਊਂਗੀ, ਫੋਨ ਲਾ ਦਿੰਨੀ ਆ ਵੀ ਸਵੇਰੇ ਆਊਂਗੀ।
ਹਾਂ, ਠੀਕ ਆ।
ਜਦੋਂ ਕੋਈ ਚੰਗੀ ਗੱਲ ਉਹਨੂੰ ਕਹੀ ਦੀ ਆ, ਉਹ ਕੁੜੀ ਦੇ ਪਸੰਦ ਹੀ ਨਹੀਂ ਆਉਂਦੀ ਕੋਈ। ਬਾਕੀ ਉਹਨੂੰ ਅਕਲ ਹੋਣੀ ਚਾਹੀਦੀ ਆ। ਜੇ ਅਸੀਂ ਉਹਦੇ ਬਾਰੇ ਕੋਈ ਚੰਗਾ ਸੋਚਣ ਡਏ ਆ ਤੇ ਉਹਦੇ ਮਾਪੇ ਆ, ਕੋਈ ਗਲਤ ਥੋੜ੍ਹੀ ਸੋਚਾਂਗੇ ਉਹਦੇ ਬਾਰੇ। ਪਰ ਪਤਾ ਨਹੀਂ ਕਿਉਂ ਜਦੋਂ ਅਸੀਂ ਕੋਈ ਚੰਗਾ ਸੋਚਦੇ ਆ, ਉਦੋਂ ਹੀ ਉਹਨੂੰ ਲੱਗਦਾ ਕਿ ਖਰੇ ਗਲਤ ਵਾ।
ਉਹਦੀ ਸਮਝ ਤੋਂ ਬਾਹਰ ਆਪਣੀ ਤੋਂ, ਤੈਨੂੰ ਮੈਂ ਦੱਸਦੀ ਆ। ਉਹ ਕਿਸ ਤਰੀਕੇ ਨਾਲ ਸਮਝਾਈ ਜਾਣੀ ਆ, ਓਦਾਂ ਨਹੀਂ ਉਹਨੇ ਸਮਝਣਾ। ਆਹੋ, ਬਾਕੀ ਪੁੱਤ ਉਹਦਾ ਮਨ ਟੁੱਟਾ ਵਾ, ਉਹਨੇ ਆਪਣੇ ਆਪ 'ਚ ਆਪੇ ਸਮਝੌਤਾ ਕਰ ਲੈਣੀ ਦਿਲ ਨਾਲ। ਆਹੋ।
ਚਲੋ, ਅਸੀਂ ਵੀ ਇੰਤਜ਼ਾਰ ਕਰਦੇ ਹਾਂ ਉਸ ਦਿਨ ਦਾ, ਕਦੋਂ ਸਮਝੌਤਾ ਕਰਦੀ ਆ।